ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem ਸਰਲ ਕਥਾ ਵਿਚਾਰ। nitnem ਦੀ ਤੀਸਰੀ ਬਾਣੀ ਤ੍ਵਪ੍ਰਸਾਦਿ ਸ੍ਵਯੇ, ਜਿਸ ਦੀ ਵਿਚਾਰ ਆਰੰਭ ਹੋ ਰਹੀ ਹੈ, ਸਤਿਗੁਰੂ ਕਿਰਪਾ ਕਰ ਰਹੇ ਹਨ। ਸੋ ਦੱਸਦੇ ਹਨ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਿਰਾਜਮਾਨ ਸਨ। ਇੱਕ ਦਿਨ ਰਾਜਾ ਭੀਮ ਚੰਦ ਹੋਰ ਪਹਾੜੀ ਰਾਜਿਆਂ ਸਮੇਤ ਦਰਸ਼ਨ ਕਰਨ ਵਾਸਤੇ ਆਇਆ। ਗੁਰੂ ਮਹਾਰਾਜ ਨੇ ਰਾਜੇ ਭੀਮ ਚੰਦ ਅਤੇ ਦੂਜੇ ਰਾਜਿਆਂ ਨੂੰ ਮੁਖਾਤਬ ਕਰਕੇ ਆਖਿਆ, ਦੇਖੋ, ਦਿੱਲੀ ਦੇ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਨੇ ਹਿੰਦੂਆਂ ਤੇ ਕਿੰਨਾ ਜ਼ੁਲਮ ਢਾਹਿਆ ਤੇ ਢਾਹ ਰਿਹਾ ਹੈ। ਰੋਜ਼ ਸਵਾ ਸਵਾ ਮਣ ਜੰਝੂ ਉਤਾਰ ਕੇ ਧਾਰਮਿਕ ਪੱਖ ਤੋਂ ਕਿੰਨਾ ਜਲੀਲ ਕਰ ਰਿਹਾ ਹੈ। ਹਿੰਦੂਆਂ ਦੇ ਮੰਦਰਾਂ ਨੂੰ ਢਾਹ ਕੇ ਉਸ ਜਗ੍ਹਾ ਮਸੀਤਾਂ ਬਣਾਈਆਂ ਜਾ ਰਹੀਆਂ ਹਨ ਅਤੇ ਹਿੰਦੂਆਂ ਦੇ ਧਾਰਮਿਕ ਚਿੰਨ੍ਹ ਤਿਲਕ ਜੰਝੂਆਂ ਦਾ ਘੋਰ ਅਪਮਾਨ ਕੀਤਾ ਜਾ ਰਿਹਾ। ਇਸ ਜ਼ੁਲਮ ਦੇ ਖਿਲਾਫ ਸਾਡੇ ਪਿਤਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੁਹਾਡੇ ਧਰਮ ਦੀ ਰੱਖਿਆ ਲਈ ਜਾਮ ਇਹ ਸ਼ਹਾਦਤ ਪ੍ਰਾਪਤ ਕੀਤਾ ਹੈ। ਹੁਣ ਸਾਡਾ ਤੇ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਧਰਮ ਦੀ ਰੱਖਿਆ ਵਾਸਤੇ ਅਸੀਂ ਇਕੱਠੇ ਹੋ ਕੇ ਸੰਘਰਸ਼ ਕਰੀਏ। ਤੁਹਾਡੇ ਕੋਲ ਰਾਜ ਭਾਗ ਹੈ ਤੇ ਹੋਰ ਵੀ ਖਜ਼ਾਨੇ, ਲਾਓ ਲਸ਼ਕਰ ਆਦਿਕ ਲੋੜੀਂਦੇ ਸਮਾਨ ਹਾਜ਼ਰ ਹਨ। ਇਹਨਾਂ ਰਾਹੀਂ ਤੁਹਾਨੂੰ ਆਪਣੇ ਹਿੰਦੂ ਧਰਮ ਦੀ ਰੱਖਿਆ ਖਾਤਰ ਕੁਝ ਕਰਨਾ ਚਾਹੀਦਾ। ਅਸੀਂ ਇੱਕ ਅਜਿਹਾ ਸਿਰਲੱਥ ਯੋਧਿਆਂ ਦਾ ਜਥਾ khalsa ਪੰਥ ਸਜਾਉਣ ਦਾ ਸੰਕਲਪ ਸਾਕਾਰ ਕਰਨ ਵਾਲੇ ਹਾਂ। ਤੁਹਾਨੂੰ ਵੀ ਇਸ ਮਹਾਨ ਕਾਰਜ ਵਿੱਚ ਸਹਿਯੋਗ ਅਤੇ ਸਹਾਇਤਾ ਕਰਨੀ ਬਣਦੀ ਹੈ। ਜੇ ਤੁਸੀਂ ਸਾਡੇ ਇਸ ਸੁਝਾਅ ਨੂੰ ਪ੍ਰਵਾਨ ਕਰ ਲਓ, ਫਿਰ ਧਰਮ ਦੀ ਰੱਖਿਆ ਦੇ ਨਾਲ-ਨਾਲ ਇਸ ਸੰਘਰਸ਼ ਵਿੱਚ ਸਾਨੂੰ ਸਫਲਤਾ ਵੀ ਪ੍ਰਾਪਤ ਹੋਵੇਗੀ। ਜਦੋਂ ਇਹ ਸਾਰੇ ਬਚਨ ਪਹਾੜੀ ਰਾਜਿਆਂ ਨੇ ਸੁਣੇ ਤਾਂ ਹੈਰਾਨ ਹੋ ਕੇ ਕਹਿਣ ਲੱਗੇ, ਠੀਕ ਹੈ, ਔਰੰਗਜ਼ੇਬ ਸਾਡੇ ਧਰਮ ਤੇ ਬਹੁਤ ਵਾਰ ਕਰ ਰਿਹਾ, ਪਰ ਸਾਡੇ ਵਿੱਚ ਉਹ ਸ਼ਕਤੀ ਅਤੇ ਸਮਰੱਥਾ ਨਹੀਂ ਹੈ ਕਿ ਅਸੀਂ ਔਰੰਗਜ਼ੇਬ ਦਾ ਮੁਕਾਬਲਾ ਕਰ ਸਕੀਏ। ਅਸੀਂ ਤਾਂ ਆਪਣੇ ਵੱਲੋਂ ਤੁਹਾਨੂੰ ਵੀ ਇਹੀ ਸਲਾਹ ਦੇਵਾਂਗੇ ਕਿ ਤੁਹਾਨੂੰ ਵੀ ਸੰਘਰਸ਼ ਅਤੇ ਟਾਕਰੇ ਦਾ ਖਿਆਲ ਛੱਡ ਕੇ ਚੁੱਪਚਾਪ ਘਰ ਬੈਠਣਾ ਚਾਹੀਦਾ ਹੈ। ਇਹ ਸੁਣ ਕੇ ਕਲਗੀਧਰ ਪਾਤਸ਼ਾਹ ਰੋਹ ਵਿੱਚ ਆ ਕੇ ਕਹਿਣ ਲੱਗੇ, ਐ ਪਹਾੜੀ ਰਾਜਿਓ, ਅਫਸੋਸ ਹੈ ਤੁਹਾਡੇ ਰਾਜ ਤੇ ਅਤੇ ਮਾਣ ਤੇ, ਕਿਉਂਕਿ ਤੁਹਾਡੀ ਜ਼ਮੀਰ ਮਰ ਚੁੱਕੀ ਹੈ। ਤੁਹਾਡੇ ਵਿੱਚੋਂ ਗੈਰਤ, ਅਣਖ ਅਤੇ ਧਾਰਮਿਕ ਜਜ਼ਬਾ ਖਤਮ ਹੋ ਗਿਆ ਹੈ। ਤੁਸੀਂ ਤਾਂ ਆਪਣੇ ਧਰਮ ਦੀ ਵੀ ਰੱਖਿਆ ਨਹੀਂ ਕਰ ਸਕਦੇ, ਹੋਰ ਅਸੀਂ ਤੁਹਾਡੇ ਪਾਸੋਂ ਕੀ ਆਸ ਰੱਖ ਸਕਦੇ ਹਾਂ?
ਤੁਹਾਨੂੰ ਤਾਂ ਧਰਮ ਨਾਲੋਂ ਰਾਜ ਹੀ ਚੰਗਾ ਲੱਗਦਾ ਹੈ। ਤੁਸੀਂ ਉਸ ਝੂਠੇ ਰਾਜ ਲਈ ਧਰਮ ਨੂੰ ਵੀ ਕੁਰਬਾਨ ਕਰੀ ਜਾ ਰਹੇ ਹੋ। ਅੱਛਾ, ਜੋ ਕੁਝ ਕਹਿਣਾ ਸੀ ਅਸੀਂ ਕਹਿ ਦਿੱਤਾ ਹੈ। ਇਸ ਤੋਂ ਅੱਗੇ ਤੁਹਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲ ਕਰਨ ਦਾ ਸਾਨੂੰ ਕੋਈ ਲਾਭ ਨਜ਼ਰ ਨਹੀਂ ਆਉਂਦਾ। ਤੁਸੀਂ ਹੁਣ ਆਪਣੇ ਘਰ ਨੂੰ ਜਾਓ, ਚੂੜੀਆਂ ਪਹਿਨ ਲਓ। ਜਿਹੜਾ ਕੁਝ ਅਕਾਲ ਪੁਰਖ ਹੁਕਮ ਕਰੇਗਾ ਅਸੀਂ ਉਹੀ ਕੰਮ ਕਰਾਂਗੇ। ਸਾਨੂੰ ਇਸ ਗੱਲ ਦੀ ਪੱਕੀ ਉਮੀਦ ਹੈ ਕਿ ਅਕਾਲ ਪੁਰਖ ਇਸ ਕਾਰਜ ਵਿੱਚ ਸਾਨੂੰ ਜ਼ਰੂਰ ਸਫਲਤਾ ਬਖਸ਼ੇਗਾ। ਤੁਹਾਨੂੰ ਮਾਣ ਹੋਵੇਗਾ। ਆਪਣੇ ਰਾਜ ਭਾਗ ਧਨ ਦੌਲਤ ਹਾਥੀ ਘੋੜੇ ਲਸ਼ਕਰ ਤੇ ਸਾਨੂੰ ਤਾਂ ਸਿਰਫ ਅਕਾਲ ਪੁਰਖ ਦਾ ਭਰੋਸਾ ਹੀ ਕਾਫੀ ਹੈ। ਫਿਰ ਇਹਨਾਂ ਦਾ ਮਾਣ ਤੋੜਨ ਵਾਸਤੇ ਇਹ ਪਵਿੱਤਰ ਬਾਣੀ ਤ੍ਵਪ੍ਰਸਾਦਿ ਸ੍ਵਯੇ ਉਚਾਰਨ ਕੀਤੀ। ਇਸ ਬਾਣੀ ਨੂੰ ਕਈ ਗੁਰਸਿੱਖ ਸੁਧਾ ਸਵਈਏ ਵੀ ਆਖ ਦਿੰਦੇ। ਇਸ ਬਾਣੀ ਵਿੱਚ ਵਿਰਾਗਮਈ ਉਪਦੇਸ਼ ਅਤੇ ਪਖੰਡ ਦਾ ਖੰਡਨ ਹੈ। nitnem ਦੀਆਂ ਬਾਣੀਆਂ ਵਿੱਚੋਂ ਇਹ ਬਾਣੀ ਤੀਸਰੇ ਨੰਬਰ ਤੇ ਪੜ੍ਹੀ ਜਾਂਦੀ ਹੈ। ਇਸ ਬਾਣੀ ਦੀ ਦੂਜੀ ਉਥਾਨਕਾ ਇਸ ਤਰ੍ਹਾਂ ਵੀ ਦੱਸਿਆ ਹੈ ਕਿ ਕਲਗੀਧਰ ਪਾਤਸ਼ਾਹ ਨੇ ਇਹ ਬਾਣੀ ਅਸਾਮ ਦੇ ਰਾਜੇ ਰਾਜਾ ਰਾਮ ਸਿੰਘ ਦੇ ਪੁੱਤਰ ਰਤਨ ਰਾਏ ਦੇ ਬੇਨਤੀ ਕਰਨ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਉਚਾਰਨ ਕੀਤੀ ਹੈ। ਰਹੋ ਵਿਚਾਰ। ਆਓ gurbani ਆਰੰਭ ਹੋ ਰਹੀ, ਵਿਚਾਰ ਆਰੰਭ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਵਾਹਿਗੁਰੂ ਇੱਕ ਅਦਵੈਤ ਸਰੂਪ ਹੈ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤ ਅਬਿਨਾਸੀ ਸਰੂਪ ਹੈ ਅਤੇ ਗੁਰਪ੍ਰਸਾਦ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਪਾਤਸ਼ਾਹੀ ਦਸਵੀਂ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਬਾਣੀ ਦੇ ਰਚਨਹਾਰ ਹਨ। ਤ੍ਵਪ੍ਰਸਾਦਿ ਸ੍ਵਯੇ। ਹੇ ਅਕਾਲ ਪੁਰਖ, ਮੈਂ ਤੇਰੀ ਕਿਰਪਾ ਨਾਲ ਸਵਈਏ ਬਾਣੀ ਉਚਾਰਨ ਕਰ ਰਿਹਾ ਹਾਂ। ਪਹਿਲੇ ਸਵਈਏ ਵਿੱਚ ਹਜੂਰ ਫਰਮਾਉਂਦੇ ਕਿ ਅਸਾਂ ਹਿੰਦੁਸਤਾਨ ਦੇਸ਼ ਦੇ ਸਾਰੇ ਮੱਤ ਦੇਖੇ, ਪਰ ਸਾਨੂੰ ਕੋਈ ਵੀ ਪ੍ਰਭੂ ਦਾ ਪਿਆਰਾ ਨਜ਼ਰ ਨਾ ਆਇਆ। ਇਸ ਕਰਕੇ ਸਾਨੂੰ ਤਾਂ ਸਾਰੇ ਹੀ ਤੁੱਛ ਦਿਸਦੇ ਆ। ਸਰਾਵਗ ਸੁਧ ਸਮੂਹ ਸਿਧਾਨ ਕੇ, ਦੇਖ ਫਿਰਿਓ ਘਰ ਜੋਗ ਜਤੀ ਕੇ। ਸਰਾਵਗ ਸਰੇਵੜੇ ਅਤੇ ਸੁੱਧ ਪਵਿੱਤਰਤਾ ਰੱਖਣ ਵਾਲੇ ਕਰਮਕਾਂਡੀ ਅਥਵਾ ਜੈਨੀ, ਜਿਨ੍ਹਾਂ ਦੇ ਮੂੰਹ ਤੇ ਦਮੜੀ ਮਾਰਿਆਂ ਦੰਦਾਂ ਦੀ ਮੈਲ ਵਿੱਚ ਖੁੱਭ ਜਾਵੇ, ਸਮੂਹ ਸਿਧਾਨ ਸਿੱਧਾਂ ਦੇ ਮੱਤ ਵੀ ਵੇਖੇ, ਜੋਗੀਆਂ ਅਤੇ ਜਤੀ ਬ੍ਰਹਮਚਾਰੀਆਂ ਦੇ ਘਰਾਂ ਵਿੱਚ ਫਿਰ ਤੁਰ ਕੇ ਇਹ ਸਾਰੇ ਹੀ ਦੇਖ ਲਏ ਹਨ। ਸੂਰ ਸੁਰਾਰਦਨ ਸੁਧ ਸੁਧਾਦਿਕ, ਸੰਤ ਸਮੂਹ ਅਨੇਕ ਮਤੀ ਕੇ।
ਸੂਰ ਸੂਰਮੇ ਅਥਵਾ ਦੇਵਤੇ ਸੁਰਾਰਦਨ ਦੇਵਤਿਆਂ ਨੂੰ ਨਾਸ ਕਰਨ ਵਾਲੇ ਰਾਖਸ਼, ਸੁੱਧ ਪਵਿੱਤਰ ਸੁਧਾਦਿਕ ਅੰਮ੍ਰਿਤ ਪੀਣ ਵਾਲੇ ਦੇਵਤੇ ਅਥਵਾ ਸੁੱਧ ਪਵਿੱਤਰ ਸੁਧਾਦਿਕ ਸੋਧੀਆਂ ਅਥਵਾ ਕਰਮਕਾਂਡੀਆਂ ਨੂੰ ਫਿਰ ਤੁਰ ਕੇ ਦੇਖ ਲਿਆ ਹੈ ਅਤੇ ਅਨੇਕਾਂ ਮਤਾਂ ਦੇ ਭੇਖੀ ਸੰਤ ਸਾਰੇ ਹੀ ਦੇਖ ਲਏ ਹਨ। ਸਾਰੇ ਹੀ ਦੇਸ ਕੋ ਦੇਖ ਰਹਿਓ ਮਤ, ਕੋਊ ਨ ਦੇਖੀਅਤ ਪ੍ਰਾਨਪਤੀ ਕੇ। ਇਹ ਸਾਰੇ ਹੀ ਮਹਾਨ ਭਾਰਤ ਦੇਸ਼ ਦੇ ਮਤ ਮਤਾਂਤਰਾਂ ਨੂੰ ਚੰਗੀ ਤਰ੍ਹਾਂ ਨਿਰਖ ਪਰਖ ਕੇ ਦੇਖ ਲਿਆ ਹੈ, ਪਰ ਸੱਚ ਇਹ ਹੈ ਕਿ ਪ੍ਰਾਨਪਤੀ ਸੁਆਸਾਂ ਦੇ ਮਾਲਕ ਭਾਵ ਅਕਾਲ ਪੁਰਖ ਨੂੰ ਮੰਨਣ ਵਾਲਾ ਕੋਈ ਵੀ ਮਤ ਮਤਾਂਤਰ ਨਜ਼ਰ ਨਾ ਆਇਆ। ਸ੍ਰੀ ਭਗਵਾਨ ਕੀ ਭਾਇ ਕਿਰਪਾ ਹੂੰ ਤੇ, ਏਕ ਰਤੀ ਬਿਨ ਏਕ ਰਤੀ ਕੇ। ਸ੍ਰੀ ਸ਼੍ਰੋਮਣੀ ਅਥਵਾ ਸੋਭਾ ਨੂੰ ਧਾਰਨ ਵਾਲੇ ਭਗਵਾਨ ਖਟ ਭਗਾਂ ਸੰਪੰਨ ਅਕਾਲ ਪੁਰਖ ਦੀ ਪਾਏ ਸ਼ਰਧਾ ਭਾਵਨਾ ਕਿਰਪਾ ਅਤੇ ਹੂੰ ਨਿਸ਼ਚੈ ਕਰਕੇ ਇੱਕ ਪ੍ਰਭੂ ਦੀ ਰਤੀ ਪ੍ਰੀਤੀ ਤੋਂ ਬਿਨਾਂ ਇੱਕ ਹੀ ਰੱਤੀ ਰੱਤੀ ਦੇ ਬਰਾਬਰ ਭਾਵ ਤੁਛ ਨਜ਼ਰ ਆਏ ਹਨ। ਅੱਗੇ ਇਹਨਾਂ ਰਾਜਿਆਂ ਦਾ ਮਾਣ ਤੋੜਨ ਵਾਸਤੇ ਦੂਜਾ ਸਵਈਆ ਉਚਾਰਨ ਕਰਦੇ ਕਿ ਐ ਰਾਜਿਓ, ਤੁਸੀਂ ਕਿਸ ਗੱਲ ਦਾ ਮਾਣ ਕਰਦੇ ਹੋ? ਇਸ ਦੁਨੀਆ ਵਿੱਚ ਬਹੁਤ ਵੱਡੇ ਵੱਡੇ ਰਾਜੇ ਮਹਾਰਾਜੇ ਹੋ ਚੁੱਕੇ ਆ, ਜਿਨ੍ਹਾਂ ਪਾਸ ਬੇਸ਼ੁਮਾਰ ਧਨ ਦੌਲਤ ਸੀ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ। ਮਾਤੇ ਮਤੰਗ ਮਸਤ ਹਾਥੀ, ਜਰ ਸੋਨੇ ਨਾਲ ਜਰੇ ਮੜੇ ਹੋਏ ਭਾਵ ਸੁਨਹਿਰੀ ਅੰਬਾਰੀਆਂ ਵਾਲੇ, ਅਨੂਪ ਬੇਮਿਸਾਲ, ਉਤੰਗ ਉੱਚੇ ਕੱਦ ਵਾਲੇ ਅਤੇ ਸੰਧੂਰ ਲਾ ਲਾ ਕੇ ਸੁਰੰਗ ਸੋਹਣੇ ਰੰਗ ਦੇ ਸਵਾਰੇ ਬਣਾਏ ਹੋਏ ਸਨ। ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਨ ਕੇ ਗੌਨ ਕੋ ਜਾਤ ਨਿਵਾਰੇ। ਕਰੋੜਾਂ ਹੀ ਤੁਰੰਗ ਘੋੜੇ ਜਿਹੜੇ ਕੁਰੰਗ ਹਰਨਾਂ ਵਾਂਗ ਕੂਦਤ ਛਾਲਾਂ ਮਾਰਦੇ ਸਨ ਅਤੇ ਏਨੇ ਤੇਜ਼ ਸਨ ਕਿ ਪੌਣ ਹਵਾ ਦੇ ਗੌਨ ਗਵਨ ਤੂਫਾਨ ਨੂੰ ਵੀ ਜਾਤ ਨਿਵਾਰੇ ਮਾਤ ਪਾਉਣ ਵਾਲੇ ਸਨ, ਭਾਵ ਦੌੜਨ ਸਮੇਂ ਹਵਾ ਨੂੰ ਵੀ ਪਿੱਛੇ ਛੱਡ ਜਾਂਦੇ ਸਨ। ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਨਿਆਵਤ ਸੀਸ ਨ ਜਾਤ ਵਿਚਾਰੇ। ਜਿਨ੍ਹਾਂ ਅੱਗੇ ਭਾਰੀ ਭੁਜਾਨ ਬਹੁਤ ਲੰਮੀਆਂ ਬਾਹਾਂ ਵਾਲੇ ਅਥਵਾ ਬਹੁਤੀਆਂ ਫੌਜਾਂ ਦੇ ਮਾਲਕ ਭੂਪ ਰਾਜੇ ਭਲੀ ਬਿਧ ਐਨ ਚੰਗੀ ਤਰ੍ਹਾਂ ਸਿਰ ਨਿਵਾਉਂਦੇ ਸਨ, ਜਿਨ੍ਹਾਂ ਦੀ ਗਿਣਤੀ ਕਰਦਿਆਂ ਕੋਈ ਵਿਚਾਰ ਵੀ ਨਹੀਂ ਹੋ ਸਕਦੀ, ਭਾਵ ਬਹੁਤੇ ਰਾਜੇ ਝੁਕ ਝੁਕ ਕੇ ਸਲਾਮਾਂ ਕਰਦੇ ਸਨ। ਪਰ ਹਜੂਰ ਫਰਮਾਉਂਦੇ ਆ, ਏਤੇ ਭਏ ਤੋ ਕਹਾ ਭਏ ਭੂਪਤ, ਅੰਤ ਕਉ ਨਾਂਗੇ ਹੀ ਪਾਏ ਪਧਾਰੇ।
ਪਾਤਸ਼ਾਹ ਕਹਿੰਦੇ ਜੇ ਏਤੇ ਇੰਨੇ ਵੱਡੇ ਭੂਪਤ ਚੱਕਰਵਰਤੀ ਪਾਤਸ਼ਾਹ ਵੀ ਬਣ ਗਏ ਤਾਂ ਕੀ ਹੋਇਆ? ਭਾਵ ਇਹ ਕੋਈ ਮਾਣ ਵਾਲੀ ਗੱਲ ਨਹੀਂ, ਕਿਉਂਕਿ ਅੰਤ ਨੂੰ ਤਾਂ ਰਾਜੇ ਮਹਾਰਾਜੇ ਚੱਕਰਵਰਤੀ ਪਾਤਸ਼ਾਹ ਵੀ ਨੰਗੇ ਪੈਰੀਂ ਹੀ ਇਸ ਸੰਸਾਰ ਤੋਂ ਤੁਰ ਗਏ ਹਨ। ਫਿਰ ਪ੍ਰਸ਼ਨ ਸੀ, ਵਾਹਿਗੁਰੂ ਦੇ ਭਜਨ ਤੋਂ ਬਿਨਾਂ ਵੱਡੇ ਵੱਡੇ ਰਾਜਿਆਂ ਦੀ ਕੀ ਦਸ਼ਾ ਹੁੰਦੀ ਹੈ? ਗੁਰ ਉੱਤਰ ਦਿੰਦੇ ਆ, ਜੀਤ ਫਿਰੈ ਸਭ ਦੇਸ ਦਿਸਾਨ ਕੋ, ਬਾਜਤ ਢੋਲ ਮਿਰਦੰਗ ਨਿਗਾਰੇ। ਇੰਨੇ ਵੱਡੇ ਵੱਡੇ ਰਾਜੇ ਹੋ ਚੁੱਕੇ ਜਿਨ੍ਹਾਂ ਦੀਆਂ ਫੌਜਾਂ ਵਿੱਚ ਜੰਗੀ ਵਾਜੇ ਢੋਲ ਮਿਰਦੰਗ ਅਤੇ ਨਗਾਰੇ ਧੌਂਸੇ ਬਾਜਤ ਵੱਜਦੇ ਸਨ ਅਤੇ ਆਪਣੀ ਤਾਕਤ ਦੇ ਜ਼ਰੀਏ ਸਾਰੇ ਦੇਸ ਦਿਸਾਨ ਦੇਸ਼ਾਂ ਦੇਸ਼ਾਂਤਰਾਂ ਨੂੰ ਜਿੱਤ ਕੇ ਫਿਰਦੇ ਸਨ। ਗੁੰਜਤ ਗੂੜ ਗਜ਼ਾਨ ਕੇ ਸੁੰਦਰ ਹਿੰਸਤ ਹੀ ਹੈ ਰਾਜ ਹਜ਼ਾਰੇ। ਜਿਨ੍ਹਾਂ ਦੇ ਤਬੇਲਿਆਂ ਵਿੱਚ ਸੁੰਦਰ ਗਜਾਨ ਹਾਥੀਆਂ ਦੇ ਝੁੰਡਾਂ ਦੇ ਝੁੰਡ ਗੂੜ ਬਹੁਤ ਗੰਭੀਰ ਡੂੰਘੀ ਧੁਨੀ ਵਿੱਚ ਗੁੰਜਤ ਗੂੰਜਦੇ ਭਾਵ ਚੰਗਿਆੜਾਂ ਚੀਕਾਂ ਮਾਰਦੇ ਸਨ ਅਤੇ ਘੋੜਿਆਂ ਦੇ ਤਬੇਲਿਆਂ ਵਿੱਚ ਹਜ਼ਾਰਾਂ ਹੀ ਹੈ ਰਾਜ ਦਰਿਆਈ ਘੋੜੇ ਅਥਵਾ ਵਧੀਆ ਨਸਲ ਦੇ ਘੋੜੇ ਹਿੰਸਤ ਹਿਣਕ ਰਹੇ ਸਨ। ਭੂਤ ਭਵਿੱਖ ਭਵਾਨ ਕੇ ਭੂਪਤ ਕੌਣ ਗਨੈ ਨਹੀਂ ਜਾਤ ਵਿਚਾਰੇ। ਭੂਤ ਭਵਿੱਖ ਭਵਾਨ ਵਰਤਮਾਨ ਸਮੇਂ ਵਿੱਚ ਇੰਨੇ ਰਾਜੇ ਹੋਏ ਹਨ ਅਤੇ ਹੋਣਗੇ, ਭਾਵ ਇੰਨੇ ਰਾਜੇ ਹੋਏ ਹਨ ਕਿ ਹੋ ਸਕਦੇ ਆ ਅਤੇ ਹੋ ਸਕਦੇ ਆ। ਉਹਨਾਂ ਦੀ ਗਿਣਤੀ ਕੌਣ ਗਿਣ ਸਕਦਾ? ਗਿਣਤੀ ਕੀਤਿਆਂ ਵੀ ਉਹਨਾਂ ਦੀ ਕੋਈ ਵਿਚਾਰ ਨਹੀਂ ਹੋ ਸਕਦੀ, ਭਾਵ ਪਤਾ ਨਹੀਂ ਲੱਗ ਸਕਦਾ ਕਿ ਇਹੋ ਜਿਹੇ ਰਾਜੇ ਕਿੰਨੇ ਹੋਏ, ਕਿੰਨੇ ਹਨ ਅਤੇ ਅੱਗੇ ਨੂੰ ਕਿੰਨੇ ਹੋਣਗੇ। ਪਰ ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਸ੍ਰੀ ਪਤ ਲక్ష్ਮੀ ਮਾਇਆ ਦੇ ਪਤ ਪਤੀ ਸ੍ਰੀ ਸ਼੍ਰੋਮਣੀ ਸੋਭਾ ਸੰਪੰਨ ਅਕਾਲ ਪੁਰਖ ਦੇ ਭਜੇ ਤੋਂ ਬਗੈਰ, ਭਜਨ ਤੋਂ ਬਗੈਰ ਇਹੋ ਜਿਹੇ ਵੱਡੇ ਵੱਡੇ ਰਾਜੇ ਮਹਾਰਾਜੇ ਅੰਤ ਨੂੰ ਅੰਤ ਕੇ ਕਹੀਏ ਅੰਤ ਇਹ ਧਰਮਰਾਜ ਦੇ ਵਾ ਅੰਤ ਕੇ ਕਾਲ ਦੇ ਧਾਮ ਘਰ ਪਰਲੋਕ ਨੂੰ ਸਿਧਾਰੇ ਚਲੇ ਗਏ ਹਨ। ਅੱਗੇ ਅਕਾਲ ਪੁਰਖ ਦੇ ਭਜਨ ਤੋਂ ਬਗੈਰ ਹੋਰ ਧਰਮ ਕਰਮ ਕਰਨ ਦਾ ਖੰਡਨ ਕਰਦੇ ਸਤਿਗੁਰੂ ਜੀ। ਤੀਰਥ ਨਾਨ ਦਇਆ ਦਮ ਦਾਨ ਸੁ ਸੰਜਮ ਨੇਮ ਅਨੇਕ ਬਸੇਖੈ। ਤੀਰਥ ਨਾਨ ਤੀਰਥਾਂ ਦਾ ਇਸ਼ਨਾਨ, ਜੀਵਾਂ ਤੇ ਦਇਆ ਕਰਨੀ, ਇੰਦਰੀਆਂ ਦਾ ਦਮ ਦਮਨ ਕਰਨਾ ਤੇ ਅੰਨ ਧਨ ਆਦਿਕ ਦਾ ਦਾਨ ਕਰਨਾ, ਸੋ ਭਲੀ ਪ੍ਰਕਾਰ ਸੰਜਮ ਵਰਤ ਰੱਖਣਾ ਅਥਵਾ ਮਨ ਬਿਰਤੀ ਦਾ ਨਿਰੋਧ ਕਰਨਾ, ਨੇਮ ਨੇਮ ਆਦਿਕ ਸਾਧਨ ਕਰਨੇ, ਇਸ ਤਰ੍ਹਾਂ ਦੇ ਇੱਕ ਨਹੀਂ ਅਨੇਕਾਂ ਹੀ ਬਸੇਖੈ ਵਿਸ਼ੇਸ਼ ਧਰਮ ਕਰਮ ਵੀ ਕੋਈ ਭਾਵੇਂ ਕਰ ਲਵੇ। ਵੇਦ ਪੁਰਾਨ ਕਤੇਬ ਕੁਰਾਨ ਜ਼ਮੀਨ ਜਮਾਨ ਸਬਾਨ ਕੇ ਪੇਖੈ।
ਚਾਰ ਵੇਦ, ਅਠਾਰਾਂ ਪੁਰਾਣ, ਸਨਾਤਨ ਮਤ ਦੇ ਧਰਮ ਗ੍ਰੰਥ ਪੜ੍ਹ ਲਵੇ ਅਤੇ ਕੁਰਾਨ ਸ਼ਰੀਫ ਆਦਿਕ ਮੁਸਲਮਾਨੀ ਮਜ਼ਹਬ ਦੀਆਂ ਕਤੇਬ ਧਾਰਮਿਕ ਪੁਸਤਕਾਂ ਨੂੰ ਵੀ ਪੜ੍ਹ ਲਵੇ। ਜ਼ਮੀਨ ਜਮਾਨ, ਧਰਤੀ ਅਤੇ ਅਸਮਾਨ ਭਾਵ ਮਾਤਲੋਕ ਦੀ ਸਬਾਨ ਸਾਰੀ ਧਰਤੀ ਅਤੇ ਉੱਪਰਲੇ ਗ੍ਰਹਿ ਵੀ ਆਪਣੀ ਸਰਬਗਤਾ ਨਾਲ ਦੇਖ ਲਵੇ, ਇੰਨੀ ਅੰਤਰਜਾਮਤਾ ਹੋਵੇ। ਪੌਨ ਆਹਾਰ ਜਤੀ ਜਤ ਧਾਰ ਸਭੈ ਸੋ ਵਿਚਾਰ ਹਜ਼ਾਰ ਕ ਦੇਖੈ। ਹਵਾ ਦਾ ਹੀ ਆਹਾਰ ਭੋਜਨ ਛਕੇ, ਜਤੀ ਬ੍ਰਹਮਚਾਰੀ ਹੋ ਕੇ ਬ੍ਰਹਮਚਰਜ ਵੀ ਰੱਖ ਲਵੇ, ਹੋਰ ਸਭ ਸ਼ਾਸਤਰਾਂ ਦੀ ਵਿਚਾਰ ਵੀ ਕਰ ਲਵੇ, ਹਜ਼ਾਰਾਂ ਸੰਤਾਂ ਸਾਧੂਆਂ ਦੇ ਅਤੇ ਧਰਮ ਅਸਥਾਨਾਂ ਦੇ ਦਰਸ਼ਨ ਵੀ ਕਰ ਲਵੇ, ਪਰੰਤੂ ਕੋਈ ਵੀ ਸਾਧਨ ਪ੍ਰਭੂ ਦੀ ਦਰਗਾਹ ਵਿੱਚ ਪ੍ਰਵਾਨ ਨਹੀਂ ਹੋ ਸਕਦਾ। ਹਜੂਰ ਫਰਮਾਉਂਦੇ ਆ, ਸ੍ਰੀ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨ ਲੇਖੈ। ਸ੍ਰੀ ਸ਼੍ਰੋਮਣੀ ਖਟ ਭਗਾ ਸੰਪੰਨ ਅਕਾਲ ਪੁਰਖ ਦੇ ਭਜੇ ਤੋਂ ਬਗੈਰ ਐ ਰਾਜਿਓ, ਇੱਕ ਰੱਤੀ ਪ੍ਰਭੂ ਦੀ ਪ੍ਰੀਤੀ ਤੋਂ ਬਿਨਾਂ ਪੂਰਬੋਕਤ ਕੀਤੇ ਹੋਏ ਸਾਧਨਾਂ ਵਿੱਚੋਂ ਇੱਕ ਵੀ ਦਰਗਾਹ ਵਿੱਚ ਲੇਖੈ ਪ੍ਰਵਾਨ ਨਹੀਂ ਪੈਂਦਾ ਤੇ ਨਾ ਹੁੰਦਾ ਹੈ। ਹੁਣ ਅਗਲੀ ਪੌੜੀ ਵਿੱਚ ਰਾਜਿਆਂ ਦਾ ਮਾਣ ਤੋੜਨ ਵਾਸਤੇ ਪਰਮ ਪਵਿੱਤਰ ਉਪਦੇਸ਼ ਸਤਿਗੁਰੂ ਬਖਸ਼ ਰਹੇ ਆ। ਸੁਧ ਸਿਪਾਹ ਦੁਰੰਤ ਦੁਬਾਹ ਸੁਸਾਜ ਸਨਾਹ ਦੁਰਜਾਨ ਦਲੈਂਗੇ। ਜਿਨ੍ਹਾਂ ਰਾਜਿਆਂ ਪਾਸ ਸੁਧ ਸਿਪਾਹ ਪਵਿੱਤਰ ਭਾਵ ਨਰੋਲ ਸੱਜੀ ਤਜੀ ਫੌਜ ਸੀ, ਜਿਸ ਨੂੰ ਦਬਾਉਣਾ ਦੁਰੰਤ ਮਹਾਨ ਕਠਨ ਸੀ, ਸੋ ਭਲੀ ਪ੍ਰਕਾਰ ਸਨਾਹ ਸੰਜੋਆਂ ਸੰਜਾ ਕੇ ਸੂਰਮੇ ਇਹ ਆਖਦੇ ਸਨ ਕਿ ਅਸੀਂ ਦੁਰਜਾਨ ਦੁਸ਼ਟਾਂ ਮਲੇਛਾਂ ਨੂੰ ਮਲ ਦਿਆਂਗੇ। ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਮਨ ਵਿੱਚ ਬਹੁਤ ਭਾਰੀ ਆਪਣੀ ਬਹਾਦਰੀ ਅਤੇ ਦਲੇਰੀ ਦੇ ਹੰਕਾਰ ਵਿੱਚ ਭਰੇ ਹੋਏ ਇਹ ਆਖਦੇ ਸਨ ਕਿ ਵੱਡੇ ਵੱਡੇ ਪਹਾੜ ਪੰਖ ਖੰਭ ਲਾ ਕੇ ਉੱਡ ਜਾਣਗੇ, ਪਰ ਅਸੀਂ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ, ਨਾ ਹੀ ਇੱਧਰ ਉੱਧਰ ਕਿਸੇ ਪਾਸੇ ਹਿੱਲਾਂਗੇ। ਤੋਰ ਅਰੀਨ ਮਰੋਰ ਮਵਾਸਨ ਮਾਤੇ ਮਤੰਗਨ ਮਾਨ ਮਲੈਂਗੇ। ਅਰੀਨ ਹੁੰਦਾ ਦੁਸ਼ਮਣ ਦੇ ਬਲ ਨੂੰ ਤੋੜ ਦੇਵਾਂਗੇ, ਮਵਾਸਨ ਹੁੰਦਾ ਆਕੀਆਂ ਦੀਆਂ ਗਰਦਨਾਂ ਮਰੋੜ ਦਿਆਂਗੇ ਅਤੇ ਮਾਤੇ ਮਤੰਗਨ ਮਸਤ ਹਾਥੀਆਂ ਦੇ ਮਾਣ ਨੂੰ ਵੀ ਮਲ ਦਿਆਂਗੇ। ਭਾਵ ਵੱਡੇ ਵੱਡੇ ਸ਼ਕਤੀਸ਼ਾਲੀ ਰਾਜੇ ਹੋਏ ਹਨ ਅਤੇ ਹੋਣਗੇ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੇ। ਸੋ ਨਿਦਾਨ ਸ਼ਬਦ ਪੋਲਾ ਬੋਲਣਾ ਦੱਦੇ ਨਾਲ ਆਇਆ, ਕਈ ਨਿਧਾਨ ਪੜ੍ਹੀ ਜਾਂਦੇ ਆ। ਨਿਧਾਨ ਖਜ਼ਾਨਾ ਹੁੰਦਾ, ਨਿਦਾਨ ਦੱਦੇ ਨਾਲ ਅਖੀਰ ਅੰਤ ਨੂੰ। ਹਾਂਜੀ, ਕਹਿੰਦੇ ਪਰ ਸ੍ਰੀ ਪਤ ਮਾਇਆ ਦੇ ਪਤੀ ਸ੍ਰੀ ਸ਼੍ਰੋਮਣੀ ਅਕਾਲ ਪੁਰਖ ਦੀ ਕਿਰਪਾ ਤੋਂ ਬਗੈਰ ਨਿਦਾਨ ਅੰਤ ਨੂੰ ਇਸ ਦ੍ਰਿਸ਼ਮਾਨ ਪ੍ਰਪੰਚ ਨੂੰ ਛੱਡ ਕੇ ਚਲੇ ਜਾਣਗੇ।
Waheguru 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।